ਦੇਖੋ, ਅਸੀਂ ਤੁਹਾਨੂੰ ਬਰੀਫਿੰਗ ਦੇਣ ਵਾਸਤੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜਾ ਇੱਕ ਇਨਸੀਡੈਂਟ ਹੋਇਆ, ਜਿਹਦੇ 'ਚ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲੜਕੇ ਦੀ ਮੌਤ ਹੋਈ। ਉਸ ਕੇਸ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ, ਐਸਜੀਪੀਸੀ ਦਾ ਗੁਰਦੁਆਰਾ ਹੈ, ਉਹਨਾਂ ਦੇ ਇੱਕ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਬਿਆਨ ਤੇ ਉਹਨਾਂ ਦੇ ਲੈਟਰ ਹੈੱਡ ਤੇ ਸਟੇਟਮੈਂਟ ਲਈ ਹੈ। ਉਹਦੇ ਤੇ ਅਸੀਂ ਇੱਕ ਕੇਸ ਰਜਿਸਟਰ ਕੀਤਾ ਹੈ, FIR number 12, under section 295A and 304 IPC, culpable homicide not amounting to murder. ਜਿਹੜਾ ਬੰਦਾ ਇਸ ਕਲਪੇਬਲ ਹੋਮਿਸਾਈਡ ਚ ਇਨਵੋਲਵਡ ਆ, ਉਹਦਾ ਨਾਂ ਰਮਨਦੀਪ ਆ। We have detained him and he will be arrested in this case and produced before the court. ਜਿਹੜੇ ਵਿਕਟਮ ਦੀ ਡੈਥ ਹੋਈ ਹੈ, we are on the verge of identification of that person. ਸਾਡੀ ਟੀਮ, ਦੋ ਟੀਮਸ ਉਹਨੂੰ ਜੋ ਸਾਡੇ ਕੋਲ ਫੈਕਟਸ ਅਜੇ ਤੱਕ ਉਹਦੀ ਆਇਡੈਂਟੀਟੀ ਬਾਰੇ ਆਏ ਨੇ, ਉਹਨਾਂ ਨੂੰ ਵੈਰੀਫਾਈ ਕਰਕੇ ਫਿਰ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ, but we are almost on the verge of identifying that person. The main accused has been arrested, detained and arrested, and we will take police remand. Further investigation will be done by under the supervision of SSP Kapurthala. In the morning, ਜਦੋਂ ਸਾਡੇ ਕੋਲੋਂ 4 ਵਜੇ ਤੋਂ ਪਹਿਲਾਂ ਇਨਫੋਰਮੇਸ਼ਨ ਆਈ ਹੈ, police proactively acted on that information, made all effort to resolve the issue peacefully. DIG Jalandhar Range Bhupati Sahib, SSP Kapurthala, SSP Jalandhar Rural and ਇਹਨਾਂ ਦੇ ਨਾਲ ਗਜ਼ਟਿਡ ਅਫਸਰਸ ਤੇ ਪੁਲਿਸ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਨਿਗੋਸ਼ੀਏਟ ਕਰਕੇ ਇਸ ਲੌਗ ਜੈਮ ਨੂੰ ਰਿਜ਼ੋਲਵ ਕੀਤਾ, ਬਿਨਾਂ ਕਿਸੇ ਹੋਰ ਗੱਲ ਦੇ ਵਧਣ ਨਾਲ, ਬਿਨਾਂ ਕਿਸੇ ਹੋਰ ਗੱਲ ਦੇ ਫੈਲਣ ਤੋਂ ਬਚਾਉਣ ਲਈ। It was very good work done and ਅਜੇ ਤੱਕ ਦੀ ਤਫਤੀਸ਼, ਯੈਸ, ਇੱਕ ਬੰਦੇ ਦੀ ਮੌਤ ਹੋਈ ਹੈ, ਇੱਕ ਅਕਿਊਜ਼ਡ ਅਸੀਂ ਡਿਟੇਨ ਕੀਤਾ ਹੈ, ਅਰੈਸਟ ਕੀਤਾ ਹੈ। ਅਜੇ ਤੱਕ ਸਾਡੇ ਕੋਲੋਂ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਉੱਥੇ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਦੀ ਗੱਲਬਾਤ ਹੋਈ ਹੈ। ਇਹਨਾਂ ਨੂੰ ਸ਼ੱਕ ਜ਼ਰੂਰ ਰਿਹਾ ਉਹਦੇ ਕਿ ਸ਼ਾਇਦ ਉਹ ਬੇਅਦਬੀ ਕਰਨ ਲਈ ਆਇਆ, ਲੇਕਿਨ ਬੇਅਦਬੀ ਦਾ ਕੋਈ ਅਜੇ ਤੱਕ ਦੀ ਸਾਡੀ ਤਫਤੀਸ਼ ਪੜਤਾਲ ਸਾਰੀ ਟੀਮ ਦੀ ਇਹ ਗੱਲ ਸਾਹਮਣੇ ਨਹੀਂ ਆਉਂਦੀ। Law and order is in control, everything is peaceful.
We will request general public, we will do, ਅਸੀਂ ਆਪਣੀ ਜਿਹੜੀ ਤਫਤੀਸ਼ ਕਰ ਰਹੇ ਹਾਂ, we will do it on merit. Please trust us and maintain peace and harmony so that this situation is under control. Thank you.
Sir, ਇੱਕ
ਫੋਨ ਨੰਬਰ ਮਿਲਿਆ ਸਰ ਉਹਨਾਂ ਕੋ, ਉਹ ਕਹਿ ਰਿਹਾ ਜੀ ਉਹਨੂੰ ਕਾਲਿੰਗ ਕੀਤੀ ਹੈ ਉਸ ਨੰਬਰ ਤੇ ਔਰ ਕੋਈ ਪਤਾ ਲੱਗ ਰਿਹਾ ਕੋਈ ਹਰਿਆਣਾ ਤੋਂ ਹੈਗਾ, ਉਸ ਬਾਰੇ ਮਤਲਬ ਕੀ ਕਹਿਣਾ ਚਾਹੁੰਦਾ ਸਰ?
ਦੇਖੋ, ਲੋਕਲ ਐਸਪੀ ਦੀ ਟੀਮ ਇਹ ਜਿਹੜੇ matter, yes, we have got few leads, including some mobile numbers, including one or two mobile phones, ਠੀਕ ਹੈ। ਐਂਡ ਉਹੀ ਮੈਂ ਪਹਿਲਾਂ ਸ਼ੁਰੂ ਤੁਹਾਨੂੰ ਦੱਸਿਆ ਸੀਗਾ that we are on the verge of identification of the person who is deceased victim. First of all, we want to identify that person so that we can further proceed an investigation, take the police remand ਇਹ ਜਿਹੜਾ ਔਰ ਤਫਤੀਸ਼ ਦੇ ਵਿੱਚ I think within next 24 hours we will be able to clear the matter further.
Sir, ਕੁਝ ਪਤਾ ਲੱਗਿਆ ਆਇਡੈਂਟੀਫਿਕੇਸ਼ਨ ਦੀ ਗੱਲ ਕਰ ਰਹੇ ਸਰ?
ਜਿਹੜੀ ਵੀਡੀਓ ਸਾਹਮਣੇ ਆਈ ਸੀ, ਉਹ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਕਿ ਮੈਨੂੰ ਕਿਸੇ ਨੇ ਭੇਜਿਆ ਬੇਅਦਬੀ ਕਰਨ ਲਈ, ਇਸ ਤਰੀਕੇ ਦੇ ਨਾਲ ਇੱਕ ਨਾਮ ਵੀ ਲੈਂਦਾ ਸੀਗਾ।
ਸੁੱਖੀ ਨਾਂ ਦੇ ਬੰਦੇ ਦਾ ਸਾਹਮਣੇ ਆਇਆ।
ਪਤਾ ਲੱਗਾ ਜੀ ਕੌਣ ਆ?
ਦੇਖੋ, ਉਹ ਵੀਡੀਓ ਜੇ ਤੁਸੀਂ ਸਾਰਿਆਂ ਨੇ ਦੇਖੀ ਹੈ ਤੇ ਜੇ ਉਹਨੂੰ ਸੁਣਿਆ ਹੈ, ਉਹਦੇ ਚ ਉਹਨੇ ਇੱਕ ਗੱਲ ਕਹੀ ਹੈ ਕਿ ਮੈਨੂੰ ਜੀ ਇੱਕ ਸੁਖੀ ਨੇ ਤੇ ਤੁਸੀਂ ਉਹ ਵੀਡੀਓ ਨੂੰ ਧਿਆਨ ਨਾਲ ਦੇਖਣਾ, ਉਹ ਤੁਸੀਂ ਕਿਹਨੂੰ ਐਡਰੈਸ ਕਰ ਰਿਹਾ ਹੈ, ਠੀਕ ਹੈ, ਔਰ ਉਹ ਸੁਖੀ ਕੌਣ ਹੈ, ਇਹਦੀ ਪ੍ਰੋਐਕਟਿਵਲੀ ਦੋ ਪੁਲਿਸ ਟੀਮਸ ਤਾਇਦ ਤਫਤੀਸ਼ ਕਰ ਰਹੀਆਂ।
ਸਰ, ਇਹ
ਇੱਕ ਸਰ 3 ਘੰਟੇ ਸਰ ਸਰ 3 ਘੰਟੇ ਉਸ ਬੰਦੇ ਨੂੰ ਪੁਲਿਸ ਉਹਨਾਂ ਕੋਲ ਰਿਹਾ ਉਹ ਬੰਦਾ, ਕੀ ਪੁਲਿਸ ਆਪਣੀ ਉੱਥੇ ਟਾਈਮ ਸਿਰ ਨਹੀਂ ਪਹੁੰਚੀ?
ਕਦੋਂ ਆਏ ਹੋਏ ਸੀਗੇ?
ਅਸੀਂ ਉਹਨੂੰ ਬਚਾ ਸਕਦੇ ਸੀ ਅਗਰ ਉਹਨੇ ਕੋਈ ਬੇਅਦਬੀ ਨਹੀਂ ਕੀਤੀ, ਅਸੀਂ ਕਹਿ ਰਹੇ ਹਾਂ ਬੇਅਦਬੀ ਨਹੀਂ ਕੀਤੀ, ਤੇ ਅਸੀਂ ਉਹਨੂੰ ਬਚਾਇਆ ਜਾ ਸਕਦਾ ਸੀ। ਔਰ ਉੱਥੇ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕਹਿ ਰਹੇ ਸਿੱਖ ਕਹਿ ਰਹੇ ਜੀ ਅਸੀਂ ਪੁਲਿਸ ਕੋਲ ਆਪ ਚੱਲ ਕਰ ਗਏ, ਔਰ ਮਤਲਬ ਕੀ ਆਪਣੀ ਪੁਲਿਸ ਤੁਸੀਂ ਕਿੰਨੇ ਪ੍ਰੋਐਕਟਿਵ ਆ ਤੇ ਪ੍ਰੋਐਕਟਿਵ ਪੁਆਇੰਟ ਕਿੱਥੇ ਨਜ਼ਰ ਆਇਆ, ਮੈਨੂੰ ਦੱਸੋ ਸਰ।
ਤੁਹਾਡਾ ਸਵਾਲ ਵਾਜਬ ਆ। ਸਰੇ ਦਸਤ ਇੰਜ ਲੱਗਦਾ ਹੈ, ਮੈਨੂੰ ਵੀ ਸ਼ੁਰੂ ਚ ਇੰਜ ਲੱਗਦਾ ਸੀ ਕਿ ਅਸੀਂ ਪੁਲਿਸ ਪਾਰਟੀ ਪ੍ਰੋਐਕਟਿਵਲੀ ਐਕਟਿਵ ਕੀਤੀ ਹੈ ਕਿ ਨਹੀਂ ਕੀਤੀ।
ਜੀ।
ਜਦੋਂ ਮੈਂ ਪੁਲਿਸ ਟੀਮ ਦੀ ਆਪਣੀ ਦੀ ਗੱਲ ਸੁਣੀ ਆ ਕੇ, ਉਹਦੇ ਤੋਂ ਗੱਲ ਇੱਕ ਸਾਹਮਣੇ ਆਉਂਦੀ ਹੈ ਕਿ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਸੀਗਾ, ਗੁਰੂ ਸਾਹਿਬ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਹੈ।
ਜੀ।
ਸਾਨੂੰ ਬੜਾ ਡੈਲੀਕੇਟਲੀ ਚੱਲਣਾ ਪਿਆ ਕਿਉਂਕਿ ਕੋਈ ਵੀ ਪੁਲਿਸ ਤੇ ਸਾਡੇ ਕਿਸੇ ਪੁਲਿਸ ਮੁਲਾਜ਼ਮ ਕੋ ਕੋਈ ਇੰਜ ਦੀ ਗੱਲ ਨਾ ਹੋਏ ਜਿਹੜੀ ਗੁਰਦੁਆਰਾ ਦੇ ਪ੍ਰੋਟੋਕਾਲ ਨੂੰ ਭੰਗ ਕਰੇ ਜਾਂ ਕੋਈ ਬੇਅਦਬੀ ਦੀ ਹੱਦ ਤੱਕ ਸਾਡੇ ਤੇ ਗੱਲ ਆਉਂਦੀ। ਪੁਲਿਸ ਨੇ ਬੜੀ ਡੈਲੀਕੇਟਲੀ ਹੈਂਡਲ ਕੀਤਾ ਹੈ, ਜਿਹਦੇ ਤੋਂ ਸਾਨੂੰ ਇਹ ਲੱਗਦਾ ਹੈ ਕਿ ਇਮੀਡੀਏਟ ਸ਼ਾਇਦ ਡਿਲੇ ਹੋਈ ਹੈ, ਪਰ ਜਦੋਂ ਤੁਸੀਂ ਪੂਰੀ ਨੂੰ ਕੋਈ ਪੜਤਾਲ ਕਰੋਗੇ, ਜਿਹੜੀ ਪੁਲਿਸ ਟੀਮ ਨੇ ਉਹਨੂੰ ਹੈਂਡਲ ਕੀਤਾ ਆ, ਉਹਨਾਂ ਦੀ ਜਦੋਂ ਤੁਸੀਂ ਗੱਲ ਸੁਣਦੇ ਹੋ ਤੇ ਬਿਲਕੁਲ ਕਲੀਅਰ ਗੱਲ ਆਉਂਦੀ ਹੈ ਕਿ ਉਹਨਾਂ ਨੇ ਜਿਹਨੂੰ ਕਹਿੰਦੇ ਆ ਨਾ ਕਿ ਇੱਕ ਧਾਰ ਤੇ ਚੱਲ ਕੇ ਇੱਥੋਂ ਤੱਕ ਪਹੁੰਚੇ ਨੇ। ਫੇਰ ਵੀ ਉਸ ਡੈੱਡ ਬਾਡੀ ਨੂੰ ਇੰਨੇ ਪ੍ਰੈਸ਼ਰ ਦੇ ਬਾਵਜੂਦ ਉਸ ਡੈੱਡ ਬਾਡੀ ਨੂੰ ਐਕਸਟ੍ਰੀਕੇਟ ਕੀਤਾ ਹੈ, ਇਸ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਹੈ ਔਰ ਤਫਤੀਸ਼ ਅੱਗੇ ਹੋਏਗੀ। ਜਿਹੜੇ ਬੰਦੇ ਦੀ ਡੈਥ ਹੋਈ ਹੈ, ਉਹਦੀ ਆਇਡੈਂਟੀਫਿਕੇਸ਼ਨ ਦੇ ਅਸੀਂ ਆਲਮੋਸਟ ਲਾਗੇ ਪਹੁੰਚੇ, ਜਿਹੜੇ ਅਜੇ ਤੱਕ ਕਲੂ ਮੰਗੇ ਨੇ। ਬਾਕੀ ਤਫਤੀਸ਼ ਦਾ ਹਿੱਸਾ ਹੈ। ਮੈਂ ਇੰਨੀ ਗੱਲ ਇਨਸ਼ੋਰ ਕਰ ਸਕਦਾ, ਤੁਹਾਡੇ ਕੋਲ ਸਾਰੀ ਟੀਮ ਸਾਡੀ ਪੁਲਿਸ ਦੀ ਬੈਠੀ ਹੈ। ਡੀਜੀ ਸਾਹਿਬ ਡਾਇਰੈਕਟਲੀ, ਡੀਜੀ ਸਾਹਿਬ ਪੰਜਾਬ ਗੌਰਵ ਯਾਦਵ ਸਾਹਿਬ ਸਿਰਫ ਸਵੇਰੇ 5 ਵਜੇ ਤੋਂ ਪਹਿਲਾਂ ਤੋਂ ਮੋਨੀਟਰ ਕਰ ਰਹੇ ਨੇ। ਅਸੀਂ ਮੈਰਿਟ ਤੇ ਹਕੀਕਤ ਅਨੁਸਾਰ ਫੈਕਟਸ ਬੇਸਡ ਆਇਆ ਹੈ, ਕਲਪੇਬਲ ਹੋਮਿਸਾਈਡ ਆ, ਆਇਆ ਹੈ ਮਰਡਰ ਆ, ਆਇਆ ਇਹਦੇ ਚ ਕਨਸਪੀਰੇਸੀ ਆ, ਆਇਆ ਇਹਦੇ ਚ ਕੋਈ ਡਿਲੇ ਹੋਈ ਆਦ, ਕਿਸੇ ਹੋਰ ਦਾ ਰੋਲ ਹੈਗਾ ਕਿ ਨਹੀਂ। ਇਹ ਸਾਰੀ ਟੀਮ ਐਸਪੀ ਫਗਵਾੜਾ ਔਰ ਐਸਐਸਪੀ ਕਪੂਰਥਲਾ ਦੀ ਟੀਮ ਦੇ ਅੰਡਰ ਇਹ ਸਿਰੇ ਤੇ ਪਹੁੰਚਿਆ।
ਸਰ, ਤੁਸੀਂ ਸਰ, ਬੇਅਦਬੀ ਨਹੀਂ ਹੋਈ, ਕੀ ਇਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਕਿ ਬੇਅਦਬੀ ਨਹੀਂ ਹੋਈ ਜਾਂ?
ਸਰ,
ਸਾਡੀ ਪ੍ਰੀਲਿਮਿਨਰੀ ਮੌਕੇ ਦੀ ਪੜਤਾਲ, ਜਿਹੜੇ ਮੌਕੇ ਤੇ ਅਫਸਰ ਸੀ, ਉਸ ਪੜਤਾਲ ਤੋਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਕਿਸਮ ਦੀ ਗੁਰਦੁਆਰਾ ਸਾਹਿਬ ਦੇ ਅੰਦਰ, ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਜਾਂ ਕੋਈ ਇਹੋ ਜਿਹੀ ਘਟਨਾ ਜਿਹਦੇ ਨਾਲ ਇਹ ਲੱਗਦਾ ਹੋਏ ਕਿ ਬੇਅਦਬੀ ਹੋਈ ਆ, ਸਾਡੇ ਕੋਲੋਂ ਇਸ ਵਕਤ ਇਹੋ ਜਿਹਾ ਕੋਈ ਸਬੂਤ ਨਹੀਂ ਹੈ।
ਜੀ।
ਸਰ, ਜਿਹੜਾ ਸਰ ਇੱਕ ਅਕਿਊਜ਼ਡ ਪਰਸਨ ਨੇ
ਸਰ, ਦੋ ਗੱਲਾਂ ਸਿਰਫ ਹੋਰ ਆ। ਇਹ ਜਿਹੜਾ ਅਕਿਊਜ਼ਡ ਅੱਜ ਪੇਸ਼ ਕੀਤਾ ਜਾਏਗਾ। ਨੰਬਰ 2, ਦੋ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ, ਉਹਨਾਂ ਦੇ ਹੈਡਸ ਕੌਣ ਆ?
ਇੱਕੋ ਟੀਮ ਹੈੱਡ ਕਰ ਰਹੀ ਹੈ SP Phagwara under the supervision of SSP Kapurthala Madam Vatsala, ਠੀਕ ਹੈ? She is monitoring it.
sir, ਜਿਹੜਾ accused person ਨੇ ਇੱਕ ਵੀਡੀਓ ਜਾਰੀ
ਜਿਹੜੀਆਂ ਅੱਗੇ ਟੀਮਸ ਬਣੀਆਂ ਨੇ, ਉਹ ਵੱਖ-ਵੱਖ ਚੀਜ਼ਾਂ ਨੂੰ ਆਇਡੈਂਟੀਫਾਈ ਕਰਨ ਨੂੰ, ਤਫਤੀਸ਼ ਨੂੰ ਫਰਦਰ ਅੱਗੇ ਲਿਜਾਣ ਵਾਸਤੇ ਕਰ ਰਹੀਆਂ ਨੇ, ਜਿਹਦੇ 'ਚ
Will the accused be presented in the court today?
sir ਇੱਕ sir
Let this be decided by the team who is investigating.
Sir, ਇੱਕ accused person ਨੇ
Sir, Ramandeep Manguana ਇੱਥੇ ਕੀ ਕਰ ਰਹੇ ਸੀ? ਇੱਥੇ ਰਹਿੰਦੇ ਸੀਗੇ ਕਿ ਜਾਂ ਕੱਲ੍ਹ ਹੀ ਆਏ ਸੀਗੇ?
ਅਜੇ ਤੱਕ ਦੀ ਸਾਡੀ ਸਿਰੇ ਦਾ ਪੜਤਾਲ ਤੋਂ ਜੋ ਅਸੀਂ ਚੈੱਕ ਕੀਤਾ ਆ, ਉਹ ਕੱਲ੍ਹ ਹੀ ਇੱਥੇ ਆਇਆ ਸੀ ਔਰ ਰਾਤ ਉੱਥੇ ਰੁਕਿਆ ਸੀ।
ਇੱਕ ਅਕਿਊਜ਼ਡ ਪਰਸਨ ਨੇ ਸਰ ਇੱਕ ਕਿ ਮੈਂ ਤਾਂ ਕਤਲ ਕੀਤਾ।
ਸਰ, ਉਹ ਵੀਡੀਓ ਵਿੱਚ ਕਹਿ ਰਿਹਾ ਜੀ, ਵੀਡੀਓ ਵਿੱਚ ਸਰ ਉਹ ਕਹਿ ਰਿਹਾ ਵੀ ਮੈਂ ਨਹੀਂ, ਉਹ ਕਹਿ ਰਿਹਾ ਮੈਂ ਕਤਲ ਕੀਤਾ। ਉਹਨੇ ਕਿਹਾ, ਮੈਂ ਸ਼ਰੇਆਮ ਕਹਿ ਰਿਹਾ ਮੈਂ ਕਤਲ ਕੀਤਾ ਔਰ ਉਹ ਕਹਿੰਦਾ ਮੈਂ ਇਮਾਨਦਾਰ ਹਾਂ, ਮੈਂ ਕੋਈ ਉਹ ਨਹੀਂ ਕੀਤੀ ਹੈਗੀ, ਮਰਡਰ ਨਹੀਂ, ਮਤਲਬ ਕਿਸੇ ਤਰ੍ਹਾਂ ਦੀ ਬੇਅਦਬੀ ਨਹੀਂ ਕੀਤੀ। ਔਰ ਉਹਦੇ ਬਾਵਜੂਦ ਉਹਨੂੰ ਮਤਲਬ ਉਹਨੂੰ ਜਾਨ ਦੇ ਮਤਲਬ ਉਹਦੀ ਕਰ ਦਿੱਤਾ ਔਰ ਉਹਨੂੰ Sir, ਉਹਦੇ ਤੇ FIR 304 ਏ ਐਕਸੀਡੈਂਟਲੀ।
Secondly sir, FIR 302 ਇਨਵੋਲਵ ਨਹੀਂ ਸਰ, FIR? ਹਾਂਜੀ, 302 ਨਹੀਂ ਲੱਗਦੀ ਸਰ।
302 ਕਿਉਂ ਨਹੀਂ ਲੱਗਦੀ ਸਰ?
ਇੱਕ minute, very good, I am happy ਕਿ ਤੁਹਾਨੂੰ ਇੰਨੀ ਨੌਲੇਜ ਹੈ।
ਜੀ। ਜੀ।
ਇੱਕ ਤੇ ਗੱਲ ਇਹ ਆ ਕਿ ਪਰਚਾ 304 ਚ ਹੋਇਆ ਹੈ, 304 ਏ ਚ ਨਹੀਂ ਹੋਇਆ।
ਜੀ।
ਕਾਨੂੰਨ ਕਾਇਦਾ ਇਹ ਕਹਿੰਦਾ ਆ ਕਿ ਜਿਹੜੀ ਪਹਿਲੀ FIR ਦਰਜ ਕਰਦੇ ਆ, ਜੋ FIR ਦਾ ਕੰਪਲੇਂਟ ਦਾ ਮਜ਼ਮੂਨ ਹੈ, ਉਹਨਾਂ ਦੀਆਂ ਧਾਰਾਵਾਂ ਨੂੰ ਦੇਖ ਕੇ ਪਰਚਾ ਹੁੰਦਾ ਹੈ, ਠੀਕ ਹੈ?
ਸਾਡੇ ਕੋਲ ਇਹ ਵੀ ਤਾਕਤ ਨਹੀਂ ਹੈ ਕਿ ਅਸੀਂ ਉਹਨੂੰ ਉਸ ਟਾਈਮ ਪਰਚਾ ਦਰਜ ਕਰਨ ਤੋਂ ਪਹਿਲਾਂ ਪੜਤਾਲ ਪੜਚੋਲ ਕਰੀਏ। ਜੋ ਸਰੇਦਸਤ ਹੂਬਹੂ ਉਸ ਤਹਿਰੀਰ ਦੇ ਵਿੱਚ, ਸਟੇਟਮੈਂਟ ਦੇ ਵਿੱਚ, ਜਿਹਨੂੰ 154 ਸੀਆਰਪੀਸੀ ਦੇ ਤਹਿਤ ਅਸੀਂ ਲਿਆ ਆ, ਜੋ ਉਹ ਤਹਿਰੀਰ ਸੀ ਉਹਦੇ ਮੁਤਾਬਕ 295 ਏ, 304, 304 A means culpable homicide not amounting to murder। ਲੇਕਿਨ ਆ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਉਹਨੇ ਮੰਨਿਆ ਕਿ ਮੈਂ ਕਤਲ ਕੀਤਾ ਹੈ, ਮੈਂ ਇਹ ਕਰ ਰਿਹਾ, ਯੈਸ, ਵੈਰੀ ਕਲੀਅਰਲੀ ਇਹ ਸਾਡੇ ਧਿਆਨ 'ਚ ਵੀ ਗੱਲ ਹੈ। ਔਰ ਇਹ ਜ਼ਰੂਰੀ ਨਹੀਂ ਹੈ ਕਿ 304 ਦਾ ਪਰਚਾ ਹੋਇਆ ਤੇ 304 'ਚ ਹੀ ਰਹੇਗਾ, 302 'ਚ ਵੀ ਹੋਏਗਾ। ਉਹਦੇ ਲਈ ਸਾਨੂੰ ਫਰਦਰ ਇਨਵੈਸਟੀਗੇਸ਼ਨ, ਆਲਰੇਡੀ ਸਾਡੀ ਡਿਸਕਸ਼ਨ ਹੋ ਚੁੱਕੀ ਆ, ਜੋ ਤਫਤੀਸ਼ ਦੇ ਵਿੱਚ ਆਏਗਾ, ਜੇ ਕਤਲ ਹੋਏਗਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਸਾਡੀ ਤਫਤੀਸ਼ ਕਤਲ ਦਾ ਹੀ ਪਰਚਾ ਪ੍ਰੋਸੀਡ ਕਰੇਗੀ ਇਨਵੈਸਟੀਗੇਸ਼ਨ, ਇਸ ਤੋਂ ਘੱਟ ਨਹੀਂ ਕਰਦੀ।
ਸਰ, ਹਥਿਆਰ ਆਇਡੈਂਟੀਫਾਈ ਹੋਇਆ ਜਿਹੜਾ ਵਰਤਿਆ ਗਿਆ?
ਹਥਿਆਰ ਸਾਨੂੰ ਆਇਡੈਂਟੀਫਾਈ ਹੋਇਆ, ਉਹ ਇਹਦੀ ਤਫਤੀਸ਼ ਦੇ ਦੌਰਾਨ ਪੁੱਛਗਿੱਛ ਦੇ ਦੌਰਾਨ ਜਦੋਂ ਰਿਕਵਰ ਹੋ ਜਾਏਗਾ, we will let you know ਕਿ ਉਹ ਹਥਿਆਰ ਕਿਹੜਾ ਹੈ।
ਅੱਛਾ ਸਰ, ਇਹਦੇ ਸੀਸੀਟੀਵੀ ਫੁਟੇਜ ਮਿਲੀ ਹੈ ਸਰ? ਕੋਈ ਸੀਸੀਟੀਵੀ ਫੁਟੇਜ ਮਿਲੀ ਗੁਰਦੁਆਰਾ ਸਾਹਿਬ ਚ ਵੀ ਇਹ ਕਦੋਂ ਆਇਆ ਔਰ ਕਦੋਂ ਗਿਆ ਔਰ ਕਦੋਂ ਐਂਟਰੀ ਕੀਤੀ?
ਮੈਂ ਦੁਬਾਰਾ ਦੱਸ ਰਿਹਾ ਕਿ ਸੀਸੀਟੀਵੀ ਫੁਟੇਜ ਕਿ ਉਹ ਕਦੋਂ ਆਇਆ, ਕਿੱਥੇ ਗਿਆ, ਇਹ ਦੋਨਾਂ ਦਾ ਕਿਵੇਂ ਕੋਇਨਸੀਡੈਂਸ ਹੋਇਆ ਕਿ ਇਹ ਦੋਨੇ ਉਸ ਟਾਈਮ ਤੇ ਇਕੱਠੇ ਸੀ ਇੱਕ ਟਾਈਮ ਤੇ, ਦੋਨੇ ਜਾਣੇ ਕਿੱਥੋਂ ਆਏ, ਆਲ is being investigated. ਠੀਕ ਹੈ, ਮੈਂ ਇਨਵੈਸਟੀਗੇਸ਼ਨ ਤੇ ਫॉर the time being ਜੇ ਮੈਨੂੰ ਨੌਲੇਜ ਵੀ ਹੋਏ ਤੇ ਮੈਂ ਕਮੈਂਟ ਨਹੀਂ ਕਰਨਾ ਚਾਹੂੰਗਾ, ਤਾਂ ਕਰਕੇ ਸਾਡੀ ਇਨਵੈਸਟੀਗੇਸ਼ਨ ਹਿੱਟ ਨਾ ਹੋਏ। ਮੈਂ ਇੱਕ ਗੱਲ ਅਸ਼ੋਰ ਕਰਦਾ ਹਾਂ, ਤਫਤੀਸ਼ ਮੈਰਿਟ ਤੇ ਹੋਏਗੀ। ਐਸਐਸਪੀ ਕਪੂਰਥਲਾ ਮੈਡਮ ਵਤਸਲਾ ਉਹਨੂੰ ਮੋਨੀਟਰ ਕਰ ਰਹੇ ਨੇ, ਐਸਪੀ ਫਗਵਾੜਾ ਤਫਤੀਸ਼ ਨੂੰ ਡਾਇਰੈਕਟਲੀ ਤਫਤੀਸ਼ ਕਰ ਰਹੇ ਨੇ, ਡੀਆਈਜੀ ਜਲੰਧਰ ਰੇਂਜ ਮੋਨੀਟਰ ਕਰ ਰਹੇ ਨੇ। ਓਨਲੀ ਅਸ਼ੋਰੈਂਸ ਸਾਡੀ ਇਹ ਹੈ ਕਿ ਜੇ ਕਤਲ ਆ ਤੇ 304 ਚ ਨਹੀਂ ਰਹੇਗਾ। ਠੀਕ ਹੈ।
ਸਰ, ਰਮਨਦੀਪ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਹੈ ਸਰ?
ਅਜੇ ਤੱਕ ਜੋ ਸਾਨੂੰ ਸਰੇ ਦਸਤ ਸੱਜੇ ਖੱਬੇ ਤੋਂ ਸਾਡਾ ਜਿਹੜਾ ਤਰੀਕਾ ਆ ਪਤਾ ਕਰਨ ਦੀ ਕਿ ਇਨਸਾਨ ਕੌਣ ਆ, ਉਹਦੇ ਤਹਿਤ ਇਹ ਨਿਹੰਗ ਹੈ। ਠੀਕ ਹੈ, ਲੁਧਿਆਣੇ ਦਾ ਰਹਿਣ ਵਾਲਾ ਆ, ਇਹਦੀ ਵਾਈਫ ਦਾ ਨਾਂ ਨੈਂਸੀ ਹੈ, ਇਹਦੇ ਬੱਚੇ ਵੀ ਨੇ, ਇਹ ਹੋਰ ਵੀ ਕੇਸਸ 'ਚ ਜੇਲ੍ਹ 'ਚ ਰਿਹਾ ਹੈ। ਠੀਕ ਹੈ, ਅਜੇ ਤੱਕ ਦੀ ਸਾਡੀ ਜੋ ਉਹ ਵੀ ਮੈਂ ਫਿਰ ਸਰੇ ਦਸਤ ਕਹਿ ਰਿਹਾ ਕਿ ਜਿਹੜੀ ਪੜਤਾਲ ਕੀਤੀ ਆ ਉਹਦੇ ਤੋਂ ਇਹ ਲੱਗਿਆ ਕਿ ਕਤਲ ਦਾ ਪਹਿਲ ਪਰਚਾ ਸ਼ਾਇਦ ਇਹਦੇ ਖਿਲਾਫ ਪਹਿਲਾ ਹੈ, ਕਤਲ ਦਾ ਜਾਂ ਕਲਪੇਬਲ ਹੋਮਿਸਾਈਡ ਤੋਂ
ਸਰ, ਡਿਟੇਨੀ ਨਾਲ ਕੋਈ ਗੱਲ ਹੋਈ ਹੈ ਐਗਜ਼ੈਕਟਲੀ ਕਿ ਕਿਉਂ? ਵੀਡੀਓ ਤਾਂ ਆ ਗਈ ਸਾਹਮਣੇ, ਪਰ ਕੀ ਇਹੋ ਜਿਹੀ ਕਨਵਰਸੇਸ਼ਨ ਸੀ ਕਿ ਜਿਹੜਾ ਇੰਨਾ ਰੇਜ ਆ ਗਿਆ ਉਹਦੇ ਕਿ ਉਹਨੇ ਕਤਲ ਕਰਤਾ?
All this is being looked into ਕਿ ਆਇਆ ਉਹਨੇ ਰੇਜ ਇਸ ਕਰਕੇ ਕੀਤਾ ਹੈ ਕਿ ਉਹਨੂੰ ਸ਼ੱਕ ਪਿਆ ਕਿ ਇਹ ਬੇਅਦਬੀ ਕਰਨ ਆ ਰਿਹਾ ਹੈ। ਠੀਕ ਹੈ, ਉਹ ਕਿੱਥੇ ਬੈਠਾ ਸੀ, ਕਿੱਥੇ ਉਹਨੂੰ ਕੱਢਿਆ ਗਿਆ, ਕਿਹੜੇ ਕਮਰੇ 'ਚ ਲਿਜਾਇਆ ਗਿਆ, ਕਦੋਂ ਉਹਨਾਂ ਦਾ ਕੀ ਹੋਇਆ, ਇਹ ਜਿਹੜੀ ਸੀਸੀਟੀਵੀ ਦੀ ਫੁਟੇਜ ਅੰਦਰਲੀ ਤੇ ਬਾਹਰਲੀ ਹੈ, ਉਹ ਤਫਤੀਸ਼ 'ਚ ਲਿਆ ਕੇ ਤਫਤੀਸ਼ੀ ਟੀਮ ਜਿਹੜੀ ਹੈ ਔਰ ਐਸਐਸਪੀ ਕਪੂਰਥਲਾ ਤੁਹਾਨੂੰ ਜ਼ਰੂਰ ਕਲੈਰੀਫਾਈ ਕਰਨਗੇ ਵਿਦ the next 24 hours.
Sir, ਸੁਣਨ ਚ ਆ ਰਿਹਾ ਜੀ, ਸੁਣਨ ਚ ਆ ਰਿਹਾ ਹੈਗਾ, ਕਹਿੰਦੇ ਜੀ ਉਹ ਆਪਣਾ ਗੁਰਦੁਆਰਾ ਸਾਹਿਬ ਗ੍ਰੰਥੀ ਸਾਹਿਬ ਜਦੋਂ ਸਿਟੀ ਥਾਣਾ ਦੇ ਵਿੱਚ ਜਾ ਕੇ ਸ਼ਿਕਾਇਤ ਖੁਦ ਦਰਜ ਕਰਵਾਉਣ ਗਏ ਉੱਥੇ, ਉਸ ਤੋਂ ਬਾਅਦ ਕੀ ਕਹਿੰਦੇ ਆ, ਉਹ ਕਹਿੰਦੇ ਉਹਨਾਂ ਨੇ ਨਿਹੰਗ ਸਿੰਘ ਸੀਗੇ ਜਿਹੜੇ, ਉਹਨਾਂ ਨੇ ਮਤਲਬ ਆਪਣਾ ਹਾਈਪਰ ਹੋ ਕੇ ਤੇ ਉਹਨੂੰ ਮਤਲਬ ਕਰ ਦਿੱਤਾ। ਉਹ ਜਦੋਂ ਆ ਕੇ ਦੇਖਿਆ, ਉਹ ਕਹਿੰਦੇ ਥੋੜਾ ਜਿਹਾ ਉਹ ਵੀ ਕੀਤਾ ਵੀ ਆਹ ਕਿੱਦਾਂ ਹੋਇਆ। ਉਹਦੇ ਬਾਰੇ ਤੁਸੀਂ ਥੋੜਾ ਕਲੈਰੀਫਾਈ ਕਰੋਗੇ?
ਮੈਂ ਦੁਬਾਰਾ ਕਲੈਰੀਫਾਈ ਕਰ ਦੇਣਾ, ਹਾਲਾਂਕਿ ਇਸ ਸਵਾਲ ਦਾ ਮੈਂ ਜਵਾਬ ਦੇ ਚੁੱਕਿਆ।
ਜੀ।
ਸਾਰੀ ਟੀਮ ਮੌਕੇ ਤੇ ਸੀ। ਇਹ ਗੱਲ ਕਲੀਅਰ ਕਰਨੀ ਕਿ ਜਦੋਂ ਉਸ ਬੰਦੇ ਦੀ ਮੌਤ ਹੋਈ ਹੈ, ਕਿੰਨਾ ਹਾਲਾਤਾਂ 'ਚ ਹੋਈ ਹੈ। ਅਜੇ ਤੱਕ ਸਾਡੇ ਕੋਲੋਂ ਜਿਹੜੀ ਤਹਿਰੀਰ ਆਈ ਆ, 295 ਏ ਔਰ 304 ਚ ਆਈ ਹੈ, ਲੇਕਿਨ ਜੋ ਤੁਸੀਂ ਕਹਿ ਰਹੇ ਹੋ, ਇਹ ਤੱਥ ਜਿਹੜੇ ਨੇ ਇਹ ਵੀ ਸਾਹਮਣੇ ਆ ਰਹੇ ਨੇ। ਇਹਨਾਂ ਤੱਥਾਂ ਨੂੰ ਅੱਖਾਂ ਓਹਲੇ ਨਾ ਮੈਂ ਕਰ ਸਕਦਾ, ਨਾ ਤੁਸੀਂ ਕਰ ਸਕੋਗੇ ਕਿ ਸਾਰਾ ਕੁਝ ਸੀਸੀਟੀਵੀ ਫੁਟੇਜ ਤੇ ਆ। ਉਹਦੇ ਵਾਸਤੇ ਸ਼ਾਮਲ ਤਫਤੀਸ਼ ਕਰਨਾ ਬੰਦਿਆਂ ਨੂੰ, ਜਿਹੜੇ ਜਿਹੜੇ ਮੌਕੇ ਤੇ ਹਾਜ਼ਰ ਸੀ, ਜਿਹੜਾ ਕਹਿ ਰਿਹਾ ਕਿ ਮੈਂ ਛੱਡਣ ਗਿਆ ਸੀ, ਜਿਹਨੇ ਵੀਡੀਓ ਬਣਾਈਆਂ, ਜਿਹਨੇ ਅਪਲੋਡ ਕੀਤੀਆਂ, ਸਾਡੇ ਕੋਲ sufficient material, circumstantial and digital evidence ਹੈਗਾ ਆ ਕਿ ਜੇ ਕਤਲ ਹੋਇਆ ਆ ਤੇ 302 ਦੇ ਵਿੱਚ ਇਹ ਕਨਵਰਟ ਹੋਏਗਾ।
ਸਰ, ਜਿਹੜਾ ਵੈਪਨ ਕਿਹੜਾ ਯੂਜ਼ ਕੀਤਾ ਗਿਆ, ਜਿਹੜਾ ਉਹਨੂੰ ਮਾਰਨ ਲਈ ਕਿਹੜਾ ਕੀ ਯੂਜ਼ ਕੀਤਾ ਗਿਆ?
It is sharp edged weapon use ਹੋਇਆ।
ਕਿਰਪਾਨ ਕਹਿ ਸਕਦੇ?
ਕਿਰਪਾਨ ਵੀ ਹੋ ਸਕਦੀ ਹੈ, ਛੋਟਾ ਗਾਤਰਾ, ਤਲਵਾਰ ਵੀ ਹੋ ਸਕਦੀ ਹੈ।
ਕਿਸ ਜਗ੍ਹਾ ਤੇ ਸਰ ਕੀਤਾ ਵਾਰ?
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਮੈਡੀਕੋ ਲੀਗਲ ਰਿਪੋਰਟ ਆਏਗੀ ਤੇ we will be able to tell you that is post body ਅਸੀਂ ਮੋਰਚਰੀ 'ਚ ਰੱਖੀ ਹੈ, ਆਇਡੈਂਟੀਫਿਕੇਸ਼ਨ ਦੀ ਪੂਰੀ ਕਰਕੇ, ਸਾਡਾ ਪੀਪੀਆਰ ਦਾ ਜਾਬਤਾ ਪੂਰਾ ਕਰਕੇ ਮੈਡੀਕੋ ਲੀਗਲ ਰਿਪੋਰਟ ਆਏਗੀ, ਤੁਹਾਡੇ ਧਿਆਨ 'ਚ ਲਿਆਂਦੀ ਜਾਏਗੀ।
ਸਰ, ਜਿਹੜੀ ਬੋਡੀ ਆ, ਬੋਡੀ ਵੀ ਜਲੰਧਰ
ਬੇਅਦਬੀ ਨਹੀਂ ਹੋਈ, 295 ਫਿਰ ਕਿੱਦਾਂ ਲੱਗ ਗਿਆ ਜੀ?
ਜੀ।
ਜੋ ਮੈਂ ਦੁਬਾਰਾ ਦੱਸ ਰਿਹਾ, ਜੋ ਤਹਿਰੀਰ ਲਿਖਾਈ ਗਈ ਹੈ, ਉਸ ਤਹਿਰੀਰ ਦੇ ਬੇਸ ਤੇ ਜੋ ਧਾਰਾਵਾਂ ਬਣਦੀਆਂ ਸੀ, ਅਸੀਂ ਇੱਕ ਵਾਰੀ ਲਗਾ
ਇਹ ਧਾਰਾਵਾਂ ਦੇ ਤਹਿਤ ਵੀ ਮੈਡਮ ਇਨਕੁਆਇਰੀ ਕਰਨਗੇ ਸਾਹਿਬ?
Yes.
ਵਾਕਿਆ ਹੀ ਹੋਈ ਕਿ
ਯੈਸ।
ਸਰ, ਬੋਡੀ ਜਿਹੜੀ ਹੈ
ਜਾਬਤਾ 154 ਸੀਆਰਪੀਸੀ ਪੜ੍ਹ ਕੇ ਦੇਖੋ, ਠੀਕ ਹੈ, ਔਰ ਕਨਸਟੀਟਿਊਸ਼ਨ ਬੈਂਚ ਦੀ ਜੱਜਮੈਂਟ ਦੇਖੋ। ਜੋ ਤਹਿਰੀਰ ਹੈ, ਉਹਦੇ ਬੇਸਿਸ ਤੇ ਅਸੀਂ ਪਰਚਾ ਦਰਜ ਕਰਨਾ ਹੁੰਦਾ।
ਸਰ, ਪੋਸਟਮਾਰਟਮ ਜਲੰਧਰ ਹੋਏਗਾ ਜੀ, ਫਗਵਾੜੇ ਕਰਵਾ ਰਹੇ?
ਕਿੱਥੇ ਕਰਵਾ ਰਹੇ ਹੋ ਜੀ postmortem?
So we are still ਤੋਂ ਬਾਅਦ ਚ ਦੱਸਾਂਗੇ ਤੁਹਾਨੂੰ।
ਸੋ ਜਿੱਥੇ ਵੀ ਲੀਗਲੀ ਰਿਕੁਆਇਰਡ ਹੋਏਗਾ, they will do the postmortem of the body and board ਤੋਂ ਬਾਰਡਰ ਉਹਦਾ ਪੋਸਟਮਾਰਟਮ ਹੋਏਗਾ, so that everything is clear minute to minute.
Sir, ਹੁਣ body sir civil hospital mortuary 'ਚ ਰਖਾਈ ਹੈ ਜਾਂ sir Jalandhar?
That is part of investigation. ਉਹ ਅੱਛਾ ਤੁਸੀਂ ਤੁਹਾਨੂੰ ਅਸੀਂ ਨਹੀਂ ਦੱਸ ਸਕਦੇ ਹੁਣ ਕਿ ਕਿੱਥੇ ਰਖਾਈ ਹੈ।
ਦੇਖੋ, I don't think ਕੋਈ ਇੰਨੀ ਵੱਡੀ ਲੰਬੀ ਚੌੜੀ ਗੱਲ ਆ। Body, we have nothing to hide ਕਿ ਬਾਡੀ ਕਿੱਥੇ ਰੱਖੀ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। Where is the
ਕ੍ਰਿਮੀਨੇਸ਼ਨ ਤਾਂ ਨਹੀਂ ਹੋ ਗਈ?
ਨਹੀਂ ਜੀ, ਨਹੀਂ। ਜਿੰਨੀ ਦੇਰ ਤੱਕ ਬਾਡੀ ਆਇਡੈਂਟੀਫਾਈ ਨਹੀਂ ਹੁੰਦੀ, ਓਨੀ ਦੇਰ ਤੱਕ ਪੋਸਟਮਾਰਟਮ ਕੰਪਲੀਟ ਨਹੀਂ ਹੋਏਗਾ।
ਉਹਨਾਂ ਚਿਰ
First attempt will be to identify the body, identify the person, involve the family of the person. It's a death of a person. We have lost
ਕਹਿ ਰਹੇ ਜੀ ਵੀ ਜਲੰਧਰ ਲੈ ਕੇ, ਇਹ ਰੌਲਾ ਪਿਆ ਹੈ।
ਹੋ ਸਕਦਾ ਜੀ ਜਲੰਧਰ ਲੈ ਗਏ, ਜੇ ਜਲੰਧਰ ਮੋਰਚਰੀ ਹੈ ਤੇ ਜਲੰਧਰ ਹੋਏ।
ਸਰ, ਹੋ ਫਿਰ ਸਾਡੇ ਵੱਲੋਂ ਤਾਂ ਫਿਰ ਖਤਮ ਹੋ ਗਈ।
ਦੱਸੋ। ਕਿੱਥੇ ਹੈ ਜੀ? ਕੀ ਪ੍ਰੋਬਲਮ ਹੈ ਤੁਹਾਨੂੰ?
ਕੋਈ ਪ੍ਰੋਬਲਮ ਨਹੀਂ, ਦੱਸ ਦਿਓ ਸਰ, ਜਲੰਧਰ ਹੀ ਲੈ ਕੇ ਆਏ।
ਹਸਪੀਟਲ ਬੋਰਡ ਤੋਂ ਕਰਾਇਆ ਜਾਏਗਾ।
No problem.
Identification ਨਾ ਹੋਵੇ।
ਬੈਸਟ ਫੈਸਿਲਿਟੀ ਮੋਰਚਰੀ ਦੀ ਜਿਹੜੀ ਅਵੇਲੇਬਲ ਹੈ, ਕਿਉਂਕਿ ਸਾਨੂੰ ਬਾਡੀ ਇੱਕ ਦਿਨ ਰੱਖਣੀ ਪੈ ਸਕਦੀ ਹੈ। It is in Jalandhar. ਠੀਕ ਹੈ, there is nothing to hide from you and the public.
ਜਿਹੜਾ ਲੜਕਾ ਮਰਿਆ ਹੈ, ਉਹਦੀ ਕੁਛ ਆਇਡੈਂਟੀਫਾਈ ਹੋਈ ਆ ਵੀ ਕਿੱਥੇ ਹੁਣ ਤੱਕ ਦੀ ਸਰ ਇਨਵੈਸਟੀਗੇਸ਼ਨ, ਕਿੱਥੇ ਕੁ ਦਾ ਸਰ, ਕਿੱਥੇ ਦਾ ਹੈ?
ਮੈਂ ਤੁਹਾਨੂੰ ਸਿਰਫ ਇੱਕ ਵਰਡ ਯੂਜ਼ ਕੀਤਾ, ਮੈਂ ਰਿਪੀਟ ਕਰਦਾ kindly, ਇਹ brother, we are on the verge of identifying that person. ਇੱਕ ਤੇ ਹੁੰਦਾ ਨਹੀਂ ਹਵਾ 'ਚ ਗੱਲ ਕਰ ਰਹੇ ਹਾਂ, ਇੱਕ ਇਹ ਹੈ ਕਿ ਬੇਸਡ ਔਨ ਟਿਲ ਨਾਓ ਜੋ ਸਾਡੇ ਕੋਲ ਗੱਲ ਆਈ ਹੈ, we are on the verge of identification of the person.
Sir, single question sir, ਇਹ ਮਤਲਬ ਤੁਸੀਂ ਜੇ ਦੇਖਿਆ ਹੋਵੇ, ਇਹ ਜੋ ਭਾਸ਼ਾ ਲੱਗ ਰਹੀ ਹੈ ਪੰਜਾਬੀ ਆ ਔਰ ਕੋਈ ਅਦਰ ਸਟੇਟ ਦਾ ਵੀ ਹੋ ਸਕਦਾ?
ਭਾਸ਼ਾ ਲੱਗ ਰਹੀ ਮਤਲਬ?
ਮਤਲਬ ਜੋ ਲੜਕਾ ਜੋ ਬੋਲਦਾ, ਵੀਡੀਓ 'ਚ ਬੋਲਦਾ ਪਿਆ ਹੈਗਾ, ਉਹ ਪੂਰੀ ਤਰ੍ਹਾਂ ਪੰਜਾਬੀ ਨਹੀਂ ਬੋਲਦਾ ਉਸ।
ਸੋ ਉਹਦੀ ਭਾਸ਼ਾ ਜਿਹੜੀ ਹੈ, ਨਾਰਥ ਇੰਡੀਅਨ ਭਾਸ਼ਾ ਤੇ ਪੰਜਾਬੀ ਭਾਸ਼ਾ ਮਿਕਸ ਹੈ। ਠੀਕ ਹੈ, so he can be of Punjab, of Delhi, of Haryana. ਇਹਨਾਂ ਤਿੰਨ ਸਟੇਟਸ ਚੋਂ ਕਿਸੇ ਨਾ ਕਿਸੇ ਸਟੇਟ ਦਾ ਹੋ ਸਕਦਾ।
ਉਹ ਕਹਿੰਦੇ ਸਰ ਦੋਸਾਂਝਾ ਨਾਮ ਲਿਆ, ਫਗਵਾੜਾ ਨਾਮ ਲਿਆ ਔਰ ਮਤਲਬ ਉਹ ਜੋ ਕਹਿ ਰਹੇ ਆ, ਮਤਲਬ ਇਹ ਨਾਮ ਉਹਨੂੰ ਪਤਾ ਹੋਏਗਾ ਫਿਰ ਮਤਲਬ।
ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਦੁਬਾਰਾ ਪਲੀਜ਼ ਦੱਸ ਰਿਹਾ kindly.
ਜੀ।
We are very sure what we are doing. We are on the verge of identification of the person. We will surely let you know when we have been able to confirm who is the person.